ਇੱਕ ਮੁਲਾਕਾਤ, ਇੱਕ ਮੁਲਾਕਾਤ, ਇੱਕ ਮੁਲਾਕਾਤ।
ਕਰਤਾਰ ਰਮਲਾ ਜੀ ਸਾਨੂੰ ਛੱਡ ਕੇ ਚਲੇ ਗਏ, ਸਾਡੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ। ਕਰਤਾਰ ਰਮਲਾ ਜੀ ਲਈ ਨਾ ਤਾਂ ਮੈਂ ਕਦੇ ਅੱਜ ਤੱਕ ਲੇਟ ਸ਼ਬਦ ਯੂਜ਼ ਕਰਨ ਦੀ ਚਾਹਤ ਰੱਖਦੀ ਹਾਂ ਤੇ ਨਾ ਹੀ ਮੈਂ ਕਦੇ ਉਹਨਾਂ ਲਈ ਡੈਥ ਲਫ਼ਜ਼ ਯੂਜ਼ ਕਰਨਾ ਚਾਹੁੰਦੀ ਹਾਂ।
ਅਸੀਂ ਕਰਤਾਰ ਰਮਲਾ ਜੀ ਨੂੰ ਮਿਲੇ, ਮੈਂ ਪਹਿਲੀ ਮਿਸਜ ਆ ਉਹਨਾਂ ਦੀ। ਮੇਰਾ ਉੱਨੀ ਸੌ ਸੱਤਰ 'ਚ ਮੈਰਿਜ ਹੋਈ ਉਹਨਾਂ ਨਾਲ, ਮੇਰੇ ਦੋ ਬੇਟੇ ਨੇ। ਅੱਜ ਵੀ ਅਸੀਂ ਰਮਲਾ ਜੀ ਨੂੰ ਜਿੰਦਾ ਰੱਖਣ ਵਾਸਤੇ ਭਾਵੇਂ ਕੋਈ ਮੁੰਡਾ ਉੱਠੇ, ਸਾਡੀ ਕੁੜੀ ਉੱਠੇ, ਸਾਡੇ ਘਰ ਚੋਂ ਲਾਈਨ ਉੱਠੂਗੀ।
ਬਸ ਤੰਦਰੁਸਤ ਰਹਿੰਦੇ ਸੀਗੇ, ਖਾਂਦੇ ਪੀਂਦੇ ਸੀ, ਫੋਨ ਆਉਂਦਾ ਜਾਂਦਾ ਰਹਿੰਦਾ ਸੀਗਾ, ਖਬਰਸਾਰ ਮਿਲਦੀ ਰਹਿੰਦੀ ਸੀਗੀ।
ਦੇਖੋ ਜੀ, ਫਾਦਰ ਹੈ, ਸਾ- ਅਸੀਂ ਬਲੈਸਡ ਡਾਟਰਸ ਹਾਂ, ਬਲੈਸਡ sons ਨੇ ਮੇਰੇ ਬ੍ਰਦਰ, ਕਿ ਅਸੀਂ ਉਹਨਾਂ ਦੇ ਬੱਚੇ ਹਾਂ। ਬਹੁਤ ਨਾਮਚੀਨ ਆਰਟਿਸਟ ਨੇ, ਉਹਨਾਂ ਨੂੰ ਦੁਨੀਆ ਬਹੁਤ ਪਿਆਰ ਕਰਦੀ ਹੈ।
ਇੱਕ ਮੁਲਾਕਾਤ।
ਸਤਿ ਸ਼੍ਰੀ ਅਕਾਲ ਦੋਸਤੋ, H P S Live T V ਦੇ ਪ੍ਰੋਗਰਾਮ ਇੱਕ ਮੁਲਾਕਾਤ 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਬਿੱਟੂ ਗੋਨਿਆਣਾ ਤੇ ਅੱਜ ਅਸੀਂ ਅਚਾਨਕ ਗੁਜ਼ਰ ਰਹੇ ਸੀ ਰਸਤੇ ਦੇ ਵਿੱਚ ਰਮਲਾ ਜੀ ਦੀ, ਕਰਤਾਰ ਰਮਲਾ ਜੀ ਸਤਿਕਾਰਯੋਗ, ਜਿਹੜੇ ਪਿਛਲੇ ਦਿਨੀ ਅ, ਸਵਰਗਵਾਸ ਹੋ ਗਏ ਸੀਗੇ। ਮੇਰੇ ਬਹੁਤ ਹੀ ਕਲੋਜ਼ ਸੀਗੇ, ਬਹੁਤ ਹੀ ਨਜ਼ਦੀਕ ਸੀਗੇ ਤੇ ਉਹਨਾਂ ਦੇ ਪਰਿਵਾਰ ਨਾਲ ਅਚਾਨਕ ਮੁਲਾਕਾਤ ਹੋ ਗਈ ਤੇ ਉਹਨਾਂ ਦੀ ਗੱਡੀ ਰੁਕਵਾ ਕੇ ਮੈਂ ਸੋਚਿਆ ਚਲੋ ਚਾਰ ਗੱਲਾਂ ਉਹਨਾਂ ਨਾਲ ਕੀਤੀਆਂ ਜਾਣ। ਆਓ ਮਿਲਦੇ ਹਾਂ paramjit sandhu ਜੀ ਤੇ ਸਤਵੀਰ ਕੌਰ ਜੀ, ਜੋ ਕਰਤਾਰ ਰਮਲਾ ਜੀ ਦੇ ਪਰਿਵਾਰ ਮਿਲੇ, ਉਹਨਾਂ ਨਾਲ ਅਸੀਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਆਓ ਮਿਲਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅਸੀਂ ਜਾ ਰਹੇ ਸੀ, ਅਚਾਨਕ ਤੁਸੀਂ ਸਾਨੂੰ ਮਿਲ ਗਏ ਤੇ ਅਸੀਂ ਸੋਚਿਆ ਚਲੋ ਚਾਰ ਗੱਲਾਂ ਹੋਣ ਤੇ ਤੁਸੀਂ ਕੁਝ ਆਪਣੇ ਬਾਰੇ ਦੱਸੋ ਕਿ ਕਿੱਦਾਂ ਚੱਲ ਰਹੀ ਹੈ ਜ਼ਿੰਦਗੀ ਤੁਹਾਡੀ।
ਸਭ ਨਾਲੋਂ ਪਹਿਲਾਂ ਤਾਂ ਜੀ ਅਸੀਂ ਤਾਂ ਬਹੁਤ ਦੁੱਖ ਦੀ ਘੜੀ 'ਚ ਗੁਜ਼ਰ ਰਹੇ ਹਾਂ। ਮੇਰੇ ਵੱਡੇ ਭੈਣ ਜੀ ਸਤਬੀਰ ਕੌਰ ਜੀ, ਜਿਨ੍ਹਾਂ ਨੂੰ ਦਾ ਮੈਨੂੰ ਸ਼ੁਰੂ ਤੋਂ ਹੀ ਬਹੁਤ ਪਿਆਰ ਮਿਲਿਆ, ਬਹੁਤ ਸਤਿਕਾਰ ਮਿਲਿਆ, ਬਹੁਤ ਰਿਸਪੈਕਟ ਮਿਲੀ ਹੈ, ਬਹੁਤ ਰਿਗਾਰਡ ਦਿੱਤਾ ਇਹਨਾਂ ਨੇ ਮੈਨੂੰ ਔਰ ਅਸੀਂ ਬਹੁਤ ਟਾਈਮ ਇਕੱਠੇ ਰਹੇ, ਮਤਲਬ ਕਿ ਅਸੀਂ ਇੱਕ ਦੂਜੇ ਦੇ ਨਾਲ ਬਹੁਤ ਪਿਆਰ ਦੇ ਨਾਲ ਸਮਾਂ ਕੱਟਿਆ। ਤੇ ਕਰਤਾਰ ਰਮਲਾ ਜੀ ਸਾਨੂੰ ਛੱਡ ਕੇ ਚਲੇ ਗਏ, ਸਾਡੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ। ਕਰਤਾਰ ਰਮਲਾ ਜੀ ਲਈ ਨਾ ਤਾਂ ਮੈਂ ਕਦੇ ਅੱਜ ਤੱਕ ਲੇਟ ਸ਼ਬਦ ਯੂਜ਼ ਕਰਨ ਦੀ ਚਾਹਤ ਰੱਖਦੀ ਹਾਂ ਤੇ ਨਾ ਹੀ ਮੈਂ ਕਦੇ ਉਹਨਾਂ ਲਈ ਡੈਥ ਲਫ਼ਜ਼ ਯੂਜ਼ ਕਰਨਾ ਚਾਹੁੰਦੀ ਹਾਂ। ਉਹ ਲਾਈਵ ਨੇ, ਜਿਉਂਦੇ ਰਹਿਣਗੇ। ਬਹੁਤ ਪਿਆਰ ਕੀਤਾ ਉਹਨਾਂ ਨੇ ਜ਼ਿੰਦਗੀ 'ਚ ਮੇਰੇ ਨਾਲ, ਮੈਂ ਵੀ ਉਹਨਾਂ ਨਾਲ ਬਹੁਤ ਪਿਆਰ ਕੀਤਾ, ਬੇਇੰਤਹਾ ਕੀਤਾ। ਮੇਰੀ ਮੈਰਿਜ ਸੀ ਜਿਹੜੀ ਇੰਟਰਕਾਸਟ ਸੀ, ਪੋਸਟ ਗ੍ਰੈਜੂਏਸ਼ਨ ਸੀ ਮੇਰੀ ਕੀਤੀ ਹੋਈ, ਮੈਂ ਫਿਲਮਾਂ 'ਚ ਕੰਮ ਕਰ ਰਹੀ ਸੀ ਜਦੋਂ ਮੈਂ ਆਪਣਾ ਇਹਨਾਂ ਨਾਲ ਮੈਰਿਜ ਕਰਵਾਈ ਹੈ। ਮਤਲਬ ਕਿ ਮੈਂ ਮੇਰੇ ਦਿਲ 'ਚ ਕੋਈ ਇਹ ਗੱਲ ਨਹੀਂ ਸੀ ਕਿ ਮੈਂ ਇਹਨਾਂ ਨੂੰ ਕਦੇ ਵੀ ਛੱਡਾਂ ਜਾਂ ਇਹ ਮੈਨੂੰ ਛੱਡਣ। ਇਹਨਾਂ ਕੋਲੋਂ ਮੇਰੇ ਕੋਲੇ ਦੋ ਬੇਟੀਆਂ ਨੇ, ਮਨਦੀਪ ਮੈਂਡੀ, ਸੰਦੀਪ ਸੈਂਡੀ। ਤੇ ਹੁਣ ਤੁਹਾਨੂੰ ਕੋਈ ਦੱਸ ਨਹੀਂ ਸਕਦੇ ਕਿਉਂਕਿ ਅੱਜ ਸਾਡਾ ਸਭ ਦਾ ਮੂਡ ਬੜਾ ਹੀ ਖਰਾਬ ਸੀ। ਅਸੀਂ ਰੋਏ ਵੀ, ਹੱਸੇ ਵੀ, ਗੱਲਾਂ ਵੀ ਕੀਤੀਆਂ ਉਹਨਾਂ ਦੀਆਂ, ਉਹਨਾਂ ਨੂੰ ਯਾਦ ਵੀ ਕੀਤਾ, ਕਰਦੇ ਤਾਂ ਰਹਿੰਦੇ ਹੀ ਆ ਰੋਜ਼। ਰੱਬ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ, ਸੁਰਗਾਂ 'ਚ ਵਾਸ ਕਰੇ। ਮੈਂ ਕਹਿੰਦੀ ਇੱਕ ਇਸ ਧਰਤੀ ਤੇ ਇੱਕ ਵਾਰ ਉਹ ਮੈਨੂੰ ਫੇਰ ਮਿਲੇ ਤੇ ਮੈਂ ਉਹਨਾਂ ਨਾਲ ਇੱਕ ਵਾਰੀ ਫੇਰ ਗਾਵਾਂ, ਮੇਰੇ ਦਿਲ ਵਿੱਚ ਤੂੰ ਭਖੜੇ ਦੇ ਕੰਡੇ ਵਾਂਗੂ ਖੁੱਭਿਆ ਪਿਆ ਵੇ ਮੇਰੇ ਦਿਲ ਵਿੱਚ ਤੂੰ।
ਬਹੁਤ ਵਧੀਆ ਜੀ।
ਹੂੰ
ਤੇ ਬਹੁਤ ਵੈਸੇ ਤਾਂ ਦੁੱਖ ਸਹਿਣਾ ਬਹੁਤ ਔਖਾ ਹੈ, ਬਹੁਤ ਵੱਡਾ ਦੁੱਖ ਹੈ, ਪਰ ਉਹ ਸਹਿਣਾ ਪੈਂਦਾ ਹੈ।
ਹਾਂਜੀ ਹਾਂਜੀ।
ਤੇ ਚਲੋ ਤੁਹਾਨੂੰ ਬਲ ਬਖਸ਼ੇ ਪਰਮਾਤਮਾ ਦੁੱਖ ਸਹਿਣ। ਤੇ ਤੁਹਾਡਾ ਮਿਲਾਪ ਕਿਵੇਂ ਹੋਇਆ ਸੀ ਰਮਲਾ ਜੀ ਨਾਲ?
ਮਿਲਾਪ ਬਸ ਮੈਂ ਗੀਤਾਂ ਦਾ ਵਣਜਾਰਾ ਪਿਕਚਰ ਕਰਕੇ ਆਈ ਸੀ ਕੁਲਦੀਪ ਮਾਣਕ ਸਾਹਿਬ ਦੀ, ਤੇ ਦੇਸੀ ਮੈਂ ਮੈਂ ਐਜ਼ ਹੀਰੋਇਨ ਕੰਮ ਕੀਤਾ ਸੀ ਉਹਨਾਂ ਦੇ ਨਾਲ। ਤੇ ਕੁਦਰਤੀ ਜਦੋਂ ਅਸੀਂ ਸ਼ੂਟ ਕਰਕੇ ਵਾਪਸ ਆਏ ਤੇ ਜਿਵੇਂ ਪਹਿਲਾਂ ਅਖਬਾਰਾਂ ਵਗੈਰਾ 'ਚ ਐਡ ਵਗੈਰਾ ਆਉਂਦੀ ਹੁੰਦੀ ਸੀ, ਉਦੋਂ ਜ਼ਿਆਦਾ ਅਖਬਾਰ ਦਾ ਯੁੱਗ ਸੀ। ਇਹਨਾਂ ਨੇ ਮੇਰੇ ਲਈ ਪੜ੍ਹਿਆ ਸੀ ਤੇ ਇਹਨਾਂ ਨੇ ਮੈਨੂੰ ਕਿਹਾ ਵੀ ਬੀਬਾ ਤੁਸੀਂ ਵਧੀਆ ਗਾ ਲੈਂਦੇ ਹੋ ਤੇ ਤੁਸੀਂ ਗਾਓਗੇ ਮੇਰੇ ਨਾਲ? ਤੇ ਮੈਂ ਸੋਚਿਆ ਵੀ ਲੈਜੈਂਡ ਐਡਾ ਵੱਡਾ ਆਰਟਿਸਟ ਆ, ਮੈਂ ਇਹਦੇ ਨਾਲ ਕਿਵੇਂ ਗਾਉਂਗੀ ਜਾਂ ਕਿਵੇਂ ਮੈਨੂੰ ਮੈਂ ਕਿਵੇਂ ਸਰਵਾਈਵ ਕਰੂੰਗੀ। ਆਲਰੇਡੀ ਮੈਂ ਸਿੰਗਿੰਗ ਕਰ ਰਹੀ ਸੀ ਤੇ ਮੈਨੂੰ ਸ਼ੌਕ ਸੀ ਤੇ ਅਸੀਂ ਬਸ ਮੇਰੇ ਦਿਲ ਵਿੱਚ ਤੂੰ ਮੇਰਾ ਪਹਿਲਾ ਰਿਕਾਰਡ ਆਇਆ ਤੇ ਨੇੜੇ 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 ਅਸੀਂ ਹੁੰਦੇ ਗਏ। ਤੇ ਮੈਨੂੰ ਫੈਮਿਲੀ 'ਚ ਵੀ ਬੜਾ ਪਿਆਰ ਮਿਲਿਆ, ਮੈਨੂੰ ਸਤਬੀਰ ਭੈਣ ਜੀ ਨੇ ਵੀ ਬੜਾ ਪਿਆਰ ਦਿੱਤਾ, ਮੈਨੂੰ ਬੱਚਿਆਂ ਨੇ ਵੀ ਬੜਾ ਪਿਆਰ ਦਿੱਤਾ। ਮੈਨੂੰ ਲੱਗਿਆ ਹੀ ਨਹੀਂ ਕਿ ਮੈਂ ਦੂਜੀ ਫੈਮਿਲੀ 'ਚ ਆਈ ਹਾਂ। ਤੇ ਬਸ ਇਸੇ ਤਰ੍ਹਾਂ ਹੀ ਕੁਛ ਸਰਕਮਸਟੈਂਸਸ ਇੱਦਾਂ ਬਣ ਗਏ ਕਿ ਮੈਰਿਜ ਹੋ ਗਈ।
ਤੁਸੀਂ ਰਮਲਾ ਜੀ ਨਾਲ ਅਹ, ਕਿੰਨੇ ਕੁ ਅਹ, ਗੀਤ ਕੀਤੇ ਹੈ?
ਗੀਤਾਂ ਦੀ ਗਿਣਤੀ ਤਾਂ ਨਹੀਂ ਹੈ ਮੈਨੂੰ, ਬਹੁਤ ਗੀਤ ਗਾਏ ਆ, ਮੈਨੂੰ ਕਈ ਵਾਰੀ ਆਪਣੇ ਗੀਤ ਵੀ ਯਾਦ ਨਹੀਂ ਹੁੰਦੇ। ਤੇ ਬਹੁਤ ਗਾਣੇ, ਬਹੁਤ ਵਧੀਆ ਵਧੀਆ ਗਾਣੇ ਮੈਨੂੰ ਗਾਉਣ ਦਾ ਮੌਕਾ ਮਿਲਿਆ ਉਹਨਾਂ ਦੇ ਨਾਲ, ਬੜੀਆਂ ਅੱਛੀਆਂ ਕੰਪੋਜੀਸ਼ਨਸ ਤੇ ਬੇਇੰਤਹਾ ਵਧੀਆ ਗਾਣੇ ਗਾਏ ਮੈਂ ਉਹਨਾਂ ਨਾਲ। ਹਾਂਜੀ।
ਇਹ ਅਹ, ਸ਼ੌਂਕ ਤੁਹਾਨੂੰ ਕਿੱਥੋਂ ਪੈਦਾ ਹੋਇਆ ਗਾਣ ਦਾ?
ਸ਼ੌਕ ਨਹੀਂ ਸੀ, ਮੈਂ ਆਪਣੀ ਪਹਿਲੀ interview 'ਚ ਵੀ ਕਿਹਾ ਸੀ, ਮਜਬੂਰੀ ਸੀ।
ਅੱਛਾ।
ਐਕਚੁਅਲੀ ਮੇਰੇ ਪਾਪਾ ਬਾਰਡਰ ਸਿਕਿਉਰਿਟੀ ਫੋਰਸ ਸੀ, ਫਿਰ ਮਹਾਰਾਜਾ ਫਰੀਦਕੋਟ ਦੇ ਆਏ ਤੇ ਉਹਨਾਂ ਦੇ ਐਕਸਪਾਇਰ ਹੋਣ ਤੋਂ ਬਾਅਦ ਸਮਝ ਲਓ ਅਰਸ਼ ਤੋਂ ਫਰਸ਼ ਤੇ ਡਿੱਗੇ। ਤੇ ਪਬਲਿਕ ਰਿਲੇਸ਼ਨ ਦੇ ਵਿੱਚ ਮੈਂ ਥੋੜ੍ਹਾ ਜਿਹਾ ਕੰਮ ਕੀਤਾ ਤੇ ਉੱਥੋਂ ਥੋੜ੍ਹਾ ਥੋੜ੍ਹਾ ਸ਼ੌਕ ਪਿਆ। ਗਾਉਣਾ ਨਹੀਂ ਸੀ ਆਉਂਦਾ, ਗਾਉਣਾ ਨਹੀਂ ਸੀ ਆਉਂਦਾ, ਬਟ ਫਿਰ ਮੈਂ ਹਿੰਮਤ ਕੀਤੀ, ਮਿਹਨਤ ਕੀਤੀ, ਸਿੱਖਿਆ ਤੇ ਗਾਇਆ।
ਹੁਣ ਵੀ ਕੋਈ ਗਾ ਰਹੇ ਹੋ ਤੁਸੀਂ, ਕਰ ਰਹੇ ਹੋ ਗਾਣਾ ਕਿ ਅਹ, ਛੱਡ ਚੁੱਕੇ ਹੋ ਗਾਇਕੀ ਨੂੰ?
ਗਾਇਕੀ ਮੈਂ ਛੱਡ ਹੀ ਦਿੱਤੀ ਇੱਕ ਕਿਸਮ ਦੀ, ਛੱਡੀ ਨਹੀਂ, ਦਿਲ 'ਚ ਤਾਂ ਹੈ, ਬੱਚਿਆਂ ਨੂੰ ਗਾਈਡ ਕਰਦੀ ਹਾਂ। ਐਕਚੁਅਲੀ ਮੇਰੇ ਬੱਚਿਆਂ ਦੇ ਦੋਨਾਂ ਦੇ ਵਿੱਚ ਮੈਂ ਚਾਹੁੰਦੀ ਸੀ ਕਿ ਇੱਕ ਪਲੇਅਰ ਬਣੇ ਜਾਂ ਇੱਕ ਮੈਡੀਕਲ ਲਾਈਨ 'ਚ ਜਾਵੇ, ਬਟ ਉਹਨਾਂ ਦੇ ਅੰਦਰ ਕੁੱਟ-ਕੁੱਟ ਕੇ ਗਾਇਕੀ ਭਰੀ ਸੀ, ਕਿਉਂਕਿ ਵਿਰਾਸਤ 'ਚ ਮਿਲ ਗਈ ਨਾ ਉਹਨੂੰ ਮਾਂ ਤੇ ਪਿਓ ਕੋਲੋਂ, ਤੇ ਉਹਨਾਂ ਨੇ ਫਿਰ ਇਸ ਪੈਸ਼ਨ ਨੂੰ ਅਪਣਾਇਆ ਤੇ ਸੈਂਡੀ ਆਵਾਜ਼ ਪੰਜਾਬ ਦੀ ਬਣੇ ਤੇ ਮੈਂਡੀ ਵੀ ਗਏ ਸੀ ਆਵਾਜ਼ ਪੰਜਾਬ ਦੇ ਵਿੱਚ, ਕੁਆਟਰ ਫਾਈਨਲ ਤੱਕ ਪਹੁੰਚ ਗਏ ਸੀਗੇ। ਤੇ ਹੁਣ ਬੱਚੇ ਕੰਮ ਕਰ ਰਹੇ ਨੇ, ਸਿੰਗਿੰਗ 'ਚ ਵੀ ਨੇ, ਡਾਂਸਿੰਗ ਐਕਟਿੰਗ 'ਚ ਵੀ ਨੇ। ਤੇ ਹੁਣ ਮੈਂ ਉਹਨਾਂ ਦਾ ਜਿਵੇਂ ਡਿਜ਼ਾਈਨਿੰਗ ਹੋ ਗਈ, ਉਹਨਾਂ ਦਾ ਮਤਲਬ ਕਿ ਗਾਣਿਆਂ ਦੀ ਚੋਣ ਹੋ ਗਈ, ਉਹਨਾਂ ਦੇ ਕੰਪੋਜੀਸ਼ਨਸ ਹੋ ਗਈਆਂ, ਉਹਨਾਂ ਦੇ ਡਾਇਰੈਕਟਰਸ ਹੋ ਗਏ, ਹੁਣ ਮੈਂ ਬੱਚਿਆਂ ਨੂੰ ਸਮਰਪਿਤ ਹਾਂ।
ਚਲੋ ਬਹੁਤ ਵਧੀਆ ਜੀ, ਸ਼ੁਭ ਕਾਮਨਾਵਾਂ ਸਾਡੀਆਂ ਵੀ, ਬੱਚੇ ਤਰੱਕੀਆਂ ਕਰਨ।
thank you ਜੀ।
ਹੁਣ ਗੱਲ ਕਰਦੇ ਹਾਂ ਸਤਵੀਰ ਕੌਰ ਜੀ ਨਾਲ।
ਚਲੋ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਰਤਾਰ ਰਮਲਾ ਜੀ ਬਾਰੇ ਪੁੱਛਣਾ ਚਾਹੁੰਦੇ ਹੋ? ਅਸੀਂ ਕਰਤਾਰ ਰਮਲਾ ਜੀ ਨੂੰ ਮਿਲੀ, ਮੈਂ ਪਹਿਲੀ ਮਿਸਜ ਆ ਉਹਨਾਂ ਦੀ। ਮੇਰਾ ਉੱਨੀ ਸੌ ਸੱਤਰ 'ਚ ਮੈਰਿਜ ਹੋਈ ਉਹਨਾਂ ਨਾਲ, ਮੇਰੇ ਦੋ ਬੇਟੇ ਨੇ। ਠੀਕ ਹੈ ਕਿ ਮੈਂ ਬਾਘੇ ਪੁਰਾਣੇ ਦੇ ਰਹਿਣ ਵਾਲੀ ਹਾਂ। ਜਿੱਦਾਂ ਵੀ ਉਹਨਾਂ ਦੀ ਗਾਇਕੀ ਉਹਨਾਂ ਨੂੰ ਜ਼ਿਆਦਾ ਅੱਛੀ ਲੱਗਦੀ ਰਹੀ, ਜਿਵੇਂ ਕਿਸੇ ਨਾਲ ਸੰਪਰਕ ਹੁੰਦਾ ਰਿਹਾ, ਅਸੀਂ ਉਸੇ ਤਰ੍ਹਾਂ ਉਹਨਾਂ ਦਾ ਸਾਥ ਦਿੰਦੇ ਰਹੇ।
ਤੁਸੀਂ ਉਹਨਾਂ ਨਾਲ ਗਾਇਆ ਵੀ ਹੈ ਕਿ
ਨਹੀਂ ਜੀ ਨਹੀਂ, ਉਹ ਗਾਉਣ ਦਾ ਇੰਨਾ ਵਧੀਆ ਯੋਗ ਨਹੀਂ ਸੀ ਹੁੰਦਾ, ਕੁੜੀਆਂ ਨੂੰ ਆਗਿਆ ਨਹੀਂ ਦਿੱਤੀ ਜਾਂਦੀ ਸੀ, ਗਾਇਆ ਨਹੀਂ।
ਤੇ paramjit sandhu ਜੀ ਨਾਲ ਤੁਹਾਡਾ ਮਤਲਬ ਅਹ, ਕਹਿ ਰਹੇ ਭੈਣਾਂ ਵਾਂਗੂ ਪਿਆਰ ਹੈ ਕਾਫੀ ਜ਼ਿਆਦਾ, ਤੇ ਇਹਦੇ ਬਾਰੇ?
paramjit ਇੱਕ ਮੇਰੀ ਕੁੜੀਆਂ ਵਰਗੀ ਵੀ ਹੈ, ਮੇਰੀ ਭੈਣ ਵੀ ਮੈਂ ਬਰਾਬਰ ਦੀ ਕਰ ਲੈਣੀ, ਸਹੇਲੀ ਵੀ ਹੈ ਮੇਰੀ। ਉਹਦੇ ਨਾਲ ਜਿੱਦਾਂ ਦਾ ਮੈਨੂੰ ਟਾਈਮ ਲੱਗਦਾ, ਜਿਹੋ ਜਿਹੀ ਗੱਲ ਕਰਦੇ, ਪਰ ਸਾਡਾ ਉਹ ਜਿਹਾ ਸਮਾਂ ਬੀਤਦਾ ਹੈ ਕਿ ਫਿਰ ਵੀ ਮੈਨੂੰ ਇਹ ਹੈ ਕਿ ਜੇ ਅੱਜ paramjit sandhu ਹੈ ਤਾਂ ਰਮਲਾ ਜਿਉਂਦਾ ਹੈ, ਜੇ ਅੱਜ ਸਤਪਾਲ ਬੰਟੀ ਜਿਉਂਦਾ ਹੈ ਤੇ ਰਮਲਾ ਜੀ ਜਿਉਂਦੇ ਨੇ, ਜੇ ਲਖਵੀਰ ਰਮਲਾ ਜਿਉਂ ਰਿਹਾ ਤੇ ਰਮਲਾ ਜੀ ਜਿਉਂਦੇ ਆ। ਅਸੀਂ ਜੀਂਦੇ ਰੱਖਣ ਵਾਸਤੇ ਸਾਡੇ ਦਿਲ ਤੇ ਜਿੰਨੇ ਮਰਜ਼ੀ ਪਹਾੜ ਟੁੱਟ ਜਾਣ, ਪਰ ਅਸੀਂ ਇਹ ਖੁਸ਼ੀ ਨੂੰ ਮੂੰਹ ਤੋਂ ਉਦਾਸੀ ਨਹੀਂ ਹੋਣ ਦਿੰਦੇ।
ਤੁਸੀਂ ਆਪਣੇ ਮਤਲਬ ਪਰਿਵਾਰ ਬਾਰੇ ਕੁਝ ਦੱਸੋਗੇ?
ਹਾਂਜੀ, ਮੇਰੇ ਦੋ ਹੀ ਬੱਚੇ ਨੇ, ਮੈਰਿਜ ਤੋਂ ਬਾਅਦ ਦੋ ਹੀ ਹੋਏ, ਤੇ ਜਦੋਂ ਜੋਗ ਵੀ ਜੋ ਦੋ ਦਾ ਹੀ ਹੁੰਦਾ ਸੀ, ਸਾਨੂੰ ਵਧੀਆ ਵੀ ਬਹੁਤ ਦੋ ਹੀ ਲੱਗੇ।
ਅੱਛਾ
ਅੱਜ ਰੀਜਨਲ ਹੈ ਮੇਰੇ ਕੋਲ ਨੇ।
ਜੀ।
ਹਾਂਜੀ, paramjit sandhu ਦੀਆਂ ਜਿਹੜੀ ਦੋ ਬੇਟੀਆਂ ਨੇ, ਇੱਕ ਨਾਂ ਹੈਗਾ ਮਨੂ, ਇਹ ਮੈਂ ਤਾਂ ਸਾਨੂੰ ਹੀ ਕਹਿ ਕੇ ਬੁਲਾਉਂਦੀ ਹਾਂ, ਠੀਕ ਹੈ ਨਾ, ਤੇ ਮਾਵਾਂ ਦੇ ਨਾਂ ਤਾਂ ਬਹੁਤ ਰੱਖੇ ਜਾਂਦੇ ਬੱਚੇ, ਬਹੁਤ ਜਿੰਨਾ ਪਿਆਰਾ ਲੱਗਦਾ ਓਨਾ ਹੀ ਨਾਂ ਬਦਲ ਦਿੰਦੀ ਹੈ ਮਾਂ, ਠੀਕ ਹੈ।
ਹਾਂ, ਇਹ ਲੋਕ ਵੀ ਕਹਿੰਦੇ ਹਾਂ।
ਇਸ ਕਰਕੇ ਬੱਚੇ ਵੀ ਮੈਂ ਹੀ ਪਾਲੇ ਹੋਏ ਨੇ। ਮੈਨੂੰ ਬੰਟੀ ਹੋਣਾ ਚ ਤੇ ਨੀਟੂ ਹੋਣਾ ਚ ਤੇ ਉਹਨਾਂ ਕੁੜੀਆਂ ਚ ਕੋਈ ਫਰਕ ਨਹੀਂ ਲੱਗਦਾ।
ਤੁਹਾਡੇ ਬੇਟੇ ਜਿਹੜੇ ਹੈ ਉਹ ਵੀ ਗਾਇਕੀ ਲਾਈਨ ਦੇ ਵਿੱਚ ਹੈਗੇ ਕਿ ਨਹੀਂ?
ਹਾਂਜੀ, ਗਾਇਕੀ ਲਾਈਨ ਨੂੰ ਪਿਆਰ ਤਾਂ ਕਰਦੇ ਆ ਕਿ ਜਦੋਂ ਕੋਈ ਫਾਦਰ ਕਰਦੇ ਸੀ, ਤੇ ਜੇ ਜੀ ਚ ਆ ਜਾਵੇ ਤਾਂ ਗੁਣਮਣ ਮੁਣਮਣ ਤਾਂ ਉਹ ਵੀ ਕਰ ਜਾਂਦੇ ਨੇ, ਬਹੁਤ ਅੱਛਾ ਕਰ ਜਾਂਦੇ ਨੇ, ਠੀਕ ਹੈ ਨਾ। ਮੈਂ ਤਾਂ ਪੰਜਾਬੀ ਚ ਪੰਜਾਬੀ ਬੋਲੂੰਗੀ, ਤੇ ਫਿਰ ਵੀ ਅੱਜ ਵੀ ਅਸੀਂ ਰਮਲਾ ਜੀ ਨੂੰ ਜਿੰਦਾ ਰੱਖਣ ਵਾਸਤੇ ਭਾਵੇਂ ਕੋਈ ਮੁੰਡਾ ਉੱਠੇ, ਸਾਡੀ ਕੁੜੀ ਉੱਠੇ, ਸਾਡੇ ਘਰ ਚੋਂ ਲਾਈਨ ਉੱਠੂਗੀ, ਬੁਝਣ ਨਹੀਂ ਦੇਵਾਂਗੇ, ਚਿਰਾਗ ਅਸੀਂ ਜਗਦਾ ਰੱਖਾਂਗੇ।
ਤੁਹਾਡੀ ਵਿਰਾਸਤ ਨੂੰ ਕੌਣ ਹੁਣ, ਅ, ਰਮਲਾ ਜੀ ਦੀ ਵਿਰਾਸਤ ਨੂੰ, ਗਾਇਕੀ ਲਾਈਨ ਨੂੰ ਕੌਣ ਅੱਗੇ ਲੈ ਕੇ ਜਾਊਗਾ?
ਬੇਟੀਆਂ।
ਬੇਟੇ ਬੇਟੀਆਂ ਦੋਨੋਂ ਹੀ ਚੱਲਣਗੇ ਅੱਗੇ।
ਗਾਇਕੀ ਨੂੰ ਕਹਿ ਰਹੇ।
ਹਾਂਜੀ ਹਾਂਜੀ, ਗਾਇਕੀ ਨੂੰ ਇਹੀ ਲੈ ਕੇ ਅੱਗੇ ਜਾਣਗੇ, ਕਿਉਂਕਿ ਇਹੀ ਗਾ ਰਹੇ ਨੇ, ਇਹ ਦੋਨੋਂ ਬੱਚੇ ਨੇ, ਇਹੀ ਅੱਗੇ ਲਿਜਾਣਗੇ ਕਿ ਇਹਨਾਂ ਦਾ ਸ਼ੌਂਕ ਵੀ ਹੈ ਬੱਚਿਆਂ ਦਾ, ਤੇ ਵੈਸੇ ਇਹਨਾਂ ਨੂੰ ਬਲੱਡ 'ਚ ਵੀ ਮਿਲਿਆ ਹੋਇਆ।
ਬੱਚੇ। ਮੈਂਡੀ ਤੇ ਸੈਂਡੀ।
ਮੈਂਡੀ ਤੇ ਸੈਂਡੀ।
ਅ, ਅੱਜ ਤੁਸੀਂ ਮਤਲਬ ਇੱਥੇ ਮਿਲੇ ਹੋ ਸਾਨੂੰ, ਇਸ ਵਕਤ ਨਾਲ ਕੌਣ ਕੌਣ ਨੇ ਤੁਹਾਡੇ?
ਨਾਲ ਬੰਟੀ ਵੀ ਹੈ ਵੱਡਾ ਬੇਟਾ, ਨੀਟਾ ਵੀ ਹੈ, ਮਨਦੀਪ ਹੈ ਤੇ ਨਾਲ ਸ਼ਾਗਿਰਦ ਵੀ ਨੇ।
ਹੁਣ ਮਿਲਾਉਂਦੇ ਹਾਂ ਤੁਹਾਨੂੰ ਕਰਤਾਰ ਰਮਲਾ ਜੀ ਦੇ ਵੱਡੇ ਬੇਟੇ ਸਤਪਾਲ ਸਿੰਘ ਬੰਟੀ ਜੀ ਨਾਲ।
ਜੀ ਭਾਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਔਰ ਅੱਜ ਕੁਦਰਤੀ ਸਾ- ਅਸੀਂ ਤੁਹਾਨੂੰ ਮਿਲ ਗਏ।
ਬਸ ਵਧੀਆ ਜੀ।
ਉਂਝ ਤਾਂ ਤੁਸੀਂ
ਚਲੋ ਵਧੀਆ, ਤੁਸੀਂ ਹੱਥ ਖੜਾ ਕੀਤਾ ਨਾਲ ਹੀ ਅਸੀਂ ਕਿਹਾ ਉਹ ਹੁੰਦਾ ਆਪਣੇ ਬੰਦੇ ਲੰਘੇ ਜਾਂਦੇ ਆ ਤਾਂ ਫਿਰ ਰੋਕ ਲਈ। ਰੋਕਣਾ ਵੀ ਸੀਗਾ ਜੀ ਆਪਾਂ, ਬਸ ਤੁਸੀਂ ਸਾਡੇ ਆਪਦੇ ਹੋ ਸਾਰੇ ਜਣੇ। ਹੋਰ ਸੁਣਾਓ?
ਹੋਰ ਜ਼ਿੰਦਗੀ ਕਿਵੇਂ ਕੱਟ ਰਹੀ ਹੈ ਤੁਹਾਡੀ?
ਬਸ ਜ਼ਿੰਦਗੀ ਠੀਕ ਹੈ ਜੀ, ਥੋੜਾ ਡੈਡ ਦੇ ਜਾਣ ਦਾ ਦੁੱਖ ਹੋਇਆ।
ਰਮਲਾ ਜੀ ਹਮ, ਬਹੁਤ ਵੱਡਾ ਦੁੱਖ ਹੈ ਖੈਰ।
ਹਾਂ, ਚਲੋ ਜੋ ਕੁਦਰਤ ਨੂੰ ਮਨਜ਼ੂਰ ਸੀਗਾ, ਕੀ ਕਹਿ ਸਕਦੇ ਹਾਂ।
ਤੇ ਚਲੋ, ਤੇ ਹੁਣ ਤੁਸੀਂ ਅਹ ਤੁਸੀਂ ਵੀ ਗਾਇਕੀ ਚ ਹੋ ਜਾਂ
ਤੇ ਹੋਰ ਤੁਸੀਂ ਸੁਣਾਓ, ਪਰਿਵਾਰ ਠੀਕ ਹੈ? ਨਹੀਂ ਸਰ, ਮਤਲਬ ਕਿ ਉਹ ਰੁਝਾਨ ਨਹੀਂ ਰਿਹਾ, ਉਹ ਸ਼ੌਂਕ ਨਹੀਂ ਸੀਗਾ, ਤੇ ਇਸ ਕਰਕੇ ਅਸੀਂ ਤਾਂ ਜੋਬ ਹੀ ਕਰਦੇ, ਮੈਂ ਔਰ ਛੋਟਾ ਬ੍ਰਦਰ ਵੀ ਜੋਬ ਹੀ ਕਰਦੇ ਹਾਂ।
ਅੱਛਾ,
ਤੇ ਡੈਡੀ ਦਾ ਕੰਮ ਇਹ ਸੀ ਵੀ ਥੋੜ੍ਹਾ ਗੋਡ ਗਿਫਟ ਹੁੰਦੀ ਹੈ, ਇਹਨਾਂ ਨੂੰ ਸ਼ੁਰੂ ਤੋਂ ਗੋਡ ਗਿਫਟ ਸੀਗੀ, ਨਾਮ ਸੀਗਾ, ਲੋਕ ਪਿਆਰ ਕਰਦੇ ਆ, ਲੋਕ ਸਾਰਾ ਕੁਝ ਨੇ।
ਚਲੋ ਉਹ ਤਾਂ ਘੱਟ ਉਹ ਤਾਂ ਘਾਟਾ।
ਬਸ ਇਹੀ ਕਹਿੰਦੇ ਆ ਕਿ ਜਿੱਥੇ ਵੀ ਸੀਗੇ ਬਸ ਤੰਦਰੁਸਤ ਰਹਿੰਦੇ ਸੀਗੇ, ਖਾਂਦੇ ਪੀਂਦੇ ਵੀ, ਫੋਨ ਆਉਂਦਾ ਜਾਂਦਾ ਰਹਿੰਦਾ ਸੀਗਾ, ਖਬਰਸਾਰ ਮਿਲਦੀ ਰਹਿੰਦੀ ਸੀਗੀ, ਤੇ ਇਸ ਲਈ ਸਾਨੂੰ ਕਦੇ ਕੋਈ ਟੈਨਸ਼ਨ ਨਹੀਂ ਸੀ। ਹੁਣ ਥੋੜ੍ਹਾ ਜਿਹਾ ਝੋਰਾ ਜਿਹਾ ਲੱਗਦਾ।
ਇੱਕ ਅਹ, ਰਮਲਾ ਜੀ ਨਾਲ ਤੁਹਾਡਾ ਮਿਲਾਪ ਸਹੀ ਸੀ? ਮਿਲਦੇ ਰਹਿੰਦੇ ਸੀ?
ਬਿਲਕੁਲ ਸੀ, ਹਾਂ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਸੀ, ਕਿਉਂਕਿ ਉਹ ਵਰਕ ਥੋੜ੍ਹਾ ਜਿਹਾ ਅਸੀਂ ਵੀ ਅਵੋਇਡ ਕਰਦੇ ਸੀ, ਕਿਉਂਕਿ ਉਹਨਾਂ ਦਾ ਜਿਹੜਾ ਕੰਮ ਸੀਗਾ ਉਹ ਇਹ ਮਤਲਬ ਕਿ ਇਸ ਏਰੀਏ ਦੇ ਵਿੱਚ ਜ਼ਿਆਦਾ ਸੀਗਾ, ਕਿਉਂਕਿ ਇੱਧਰ ਦੇਖੋ, ਉੱਧਰ ਦੁਆਬੇ ਵਾਲੀ ਸਾਈਡ, ਦਿੱਲੀ ਵਾਲੀ ਸਾਈਡ, ਚੰਡੀਗੜ੍ਹ ਵਾਲੀ ਸਾਈਡ, ਉਹ ਥੋੜ੍ਹਾ ਵੈਸਟਰਨ ਕਲਚਰ ਹੈ।
ਮਿਲਦੇ ਰਹਿੰਦੇ।
ਜਿਹੜਾ ਪਬਲਿਕਲੀ ਪ੍ਰੋਪਰ ਜਿਹੜਾ ਕਲਚਰ ਹੈ ਉਹ ਪਿੰਡਾਂ ਦਾ, ਉਹ ਇੱਧਰ ਹੀ ਸੀ। ਤੇ ਉੱਦਾਂ ਉਹ ਠੀਕ ਸੀਗੇ, ਤੰਦਰੁਸਤ ਸੀਗੇ, ਕੋਈ ਦਿੱਕਤ ਨਹੀਂ ਸੀ ਉਹਨਾਂ ਨੂੰ ਚੱਲਣ ਫਿਰਨ ਨੂੰ ਜਾਂ ਕਿਸੇ ਵੀ ਤਰ੍ਹਾਂ ਦੀ, ਮਤਲਬ ਕਿ ਸੇਵਾ ਵਾਲਾ ਕੋਈ ਮਾਹੌਲ ਨਹੀਂ ਸੀਗਾ ਵੈਸੇ, ਜਾਣੀ ਉਹ ਤੰਦਰੁਸਤ ਸੀਗੇ। ਇਸ ਕਰਕੇ ਸਾਨੂੰ ਕੋਈ ਇੱਦਾਂ ਦੀ ਦਿੱਕਤ ਵਾਲੀ ਕੋਈ ਗੱਲ ਆਈ ਨਹੀਂ ਸੀ। ਜੇ ਕੋਈ ਹੁੰਦੀ ਸੀ ਤਾਂ ਉਹ ਦੱਸ ਦਿੰਦੇ ਸੀ ਤੇ ਥੋੜ੍ਹਾ ਜਿਹਾ ਅਸੀਂ ਵੀ ਕਹਿ ਦਈਦੇ, ਉਹਨਾਂ ਕੋਲ ਸ਼ੇਅਰ ਵੀ ਕਰਕੇ ਮੰਨ ਵੀ ਲੈਂਦੇ ਸੀਗੇ।
ਇੱਕਦਮ ਹੀ ਅਹ,
ਹਾਂ, ਮਤਲਬ ਕਿ ਉਹ ਕਹਿ ਸਕਦੇ ਆ, ਲੇਕਿਨ ਠੀਕ ਆ, ਹਲੇ ਕੁਝ ਗੱਲਾਂ ਪ੍ਰੋਸੈਸ 'ਚ ਨੇ, ਉਹ ਜਿਵੇਂ ਜਿਵੇਂ ਪਤਾ ਲੱਗੀ ਜਾਣਗੀਆਂ ਉਵੇਂ ਉਵੇਂ ਆਪਾਂ ਉਹਨੂੰ ਤੁਹਾਡੇ ਰੂਬਰੂ ਕਰਦੇ ਰਵਾਂਗੇ।
ਚਲੋ ਆ ਜਾਓ ਲਖਵੀਰ ਸਿੰਘ ਨੀਟੂ। ਹਾਂਜੀ।
ਕੋਸ਼ਿਸ਼ ਜਿਹੜੀਆਂ ਹੁੰਦੀਆਂ ਉਹ ਬਹੁਤ ਹੀ ਛੋਟੇਪਨ ਤੋਂ ਜਾਂ ਇਹ ਕਹਿ ਲਓ ਕਿ ਬਚਪਨ ਤੋਂ ਹੁੰਦੀਆਂ ਨੇ। ਉਹ ਫਾਦਰ ਸਾਹਿਬ ਆਪਣੇ ਆਪ 'ਚ ਹੀ ਰੁਚੀ ਉਹਨਾਂ ਦੀ ਜ਼ਿਆਦਾ ਹੋਣ ਕਰਕੇ ਕੁਛ ਸਮਾਂ ਸਾਨੂੰ ਵੀ ਨਹੀਂ ਲੱਗਿਆ ਗਾ, ਕਿਉਂਕਿ ਪੜ੍ਹਾਈ ਕੀਤੀ, ਪੜ੍ਹਾਈ ਕਰਨ ਤੋਂ ਬਾਅਦ ਫਿਰ ਕੰਮ, ਵਿਆਹ ਹੋ ਗਏ, ਬੱਚੇ ਹੋ ਗਏ, ਤੁਹਾਨੂੰ ਪਤਾ ਫਿਰ ਬੰਦਾ ਉਲਝ ਜਾਂਦਾ ਤੇ ਗੱਡੇ ਦੇ ਉੱਤੇ ਜਿੰਨੀਆਂ ਬੋਰੀਆਂ ਲੱਦ ਦਿਓਗੇ ਓਨਾ ਹੀ ਭਾਰਾ ਹੋ ਜਾਂਦਾ ਆ। ਤੇ ਉਹ ਗੱਡਾ ਹੁਣ ਚੂੰ ਚੂੰ ਤਾਂ ਕਰਦਾ ਆ ਤੇ ਰੁੜਦਾ ਹੀ ਆ ਇਕੱਲਾ, ਹੁਣ ਭੱਜਦਾ ਨਹੀਂ ਗਾ।
ਪਰ ਗਾਹਾਂ ਨਹੀਂ ਆਉਂਦਾ।
ਤੇ ਇੱਦਾਂ ਹੀ ਗਲੇ ਦੀ ਆ। ਹਾਂ, ਉਹਨਾਂ ਦੇ ਗੀਤ ਆ ਮੈਨੂੰ ਬਹੁਤ ਪਸੰਦ ਨੇ, ਜੋ ਕਿ ਮੈਂ ਗਾ ਵੀ ਲੈਂਦਾ। ਮੇਰੇ 'ਚ ਮੈਨੂੰ ਬੜੇ ਸਾਰੇ ਉਹਨਾਂ ਦੇ ਸ਼ਾਗਿਰਦਾਂ ਨੇ, ਖਾਸ ਕਰ ਨਿਰਭੈ ਗਿੱਲ, ਸੁਖਵੰਤ ਸੁੱਖਾ ਜੀ ਜਾਂ ਹੋਰ ਵੀ ਕਈਆਂ ਨੇ, ਬੜਿਆਂ ਨੇ ਸੁਣਿਆ। ਉਹਨਾਂ ਨੇ ਮੈਨੂੰ ਬਹੁਤ ਵਾਰੀ ਕਿਹਾ ਕਿ ਤੇਰੀ ਆਵਾਜ਼ ਡਿੱਟੋ ਤੇਰੇ ਪਾਪਾ ਦੀ ਆਵਾਜ਼ ਹੈ, ਜੇ ਅਗਰ ਤੂੰ ਕੋਸ਼ਿਸ਼ ਕਰੇ। ਸਰ ਉਹ ਮੌਕਾ ਹੁੰਦਾ, ਮੌਕੇ 'ਤੇ ਲੱਗਿਆ ਹੋਇਆ ਚੌਕਾ ਸਚਿਨ ਤੇਂਦੁਲਕਰ ਬਣਾ ਦਿੰਦਾ, ਅਤੇ ਬਿਨਾਂ ਮੌ ਮੌਕੇ ਤੋਂ ਖੁੰਝਿਆ ਵਾ ਤਾਂ ਦਰਾਵਿੜ ਵੀ ਵਿਚਾਰਾ ਆਪਦੇ ਘਰੇ ਬੈਠਾ ਹੁੰਦਾ।
ਇਹ ਤਾਂ ਹੈ, ਬਿਲਕੁਲ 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 ਬਿਲਕੁਲ।
ਅਤੇ ਉਹ ਤਾਂ ਸਿਸਟਮ ਹੈ ਅਤੇ ਉਹ ਨਹੀਂ ਅਸੀਂ ਕਰ ਪਾਏਗੇ, ਲੇਕਿਨ ਠੀਕ ਹੈ। ਅਤੇ ਅੱਜ ਪਾਪਾ ਜੀ ਦੀ ਵਿਰਾਸਤ ਹੈ, ਠੀਕ ਹੈ ਕਿ ਉਹਨਾਂ ਦੇ ਦੋ ਬੱਚੇ ਬੇਟੀਆਂ ਨੇ, ਮੈਂਡੀ ਸੈਂਡੀ, ਜੋ ਕਿ ਪੰਜਾਬ ਦੇ ਐਮ ਐਚ ਵਨ ਤੋਂ ਜਿਹੜਾ ਆਇਆ ਸੀਗਾ ਆਵਾਜ਼ ਪੰਜਾਬ ਦੀ, ਉਹਦੇ ਵਿੱਚੋਂ
ਦੋ ਹੀ ਡਾਟਰ
ਉਹਦੇ ਫਸਟ ਕੰਟੈਂਟਰ ਨੇ
ਕੁਆਟਰ ਫਾਈਨਲ ਵੀ ਰਹੀ ਹੈ। ਉਹ ਕਰ ਰਹੇ ਅੱਗੇ, ਠੀਕ ਹੈ। ਸਾਡੇ ਪਰਿਵਾਰ ਨੂੰ ਅੱਗੇ ਜਾਂ ਇਸ ਵਿਰਾਸਤ ਨੂੰ ਅੱਗੇ ਲਿਆਉਣਾ, ਕਿਤੇ ਕਿਤੇ ਕੰਟਰੀਬਿਊਟ ਅਸੀਂ ਵੀ ਕਰਦੇ ਰਹਾਂਗੇ, ਕੋਈ ਚੱਕਰ ਹੀ ਨਹੀਂ। ਸਭ ਤੋਂ ਵੱਡੀ ਵਿਰਾਸਤ ਉਹਨਾਂ ਦੀ ਰਹੀ ਹੈ ਉਹਨਾਂ ਦੀ ਜਦੋਂ ਵੀ ਉਹ ਕਿਤੇ ਸੈੱਟ ਬਣਾਉਣ ਜਾਣਾ ਜਾਂ ਕਿਤੇ ਵੀ ਉਹ ਘਰੋਂ ਥੋੜ੍ਹਾ ਜਿਹਾ ਅੰਦਰ ਬਾਹਰ ਜਾਂਦੇ, ਜਾਂ ਜਿਵੇਂ ਐ ਕਦੋਂ ਕਦੋਂ ਘਰੇ ਕਦੇ ਕਦੋਂ ਸਾਡੇ ਮਾਤਾ ਜੀ ਨਾਲ ਰੁੱਸ ਕੇ ਚਲੇ ਗਏ, ਜਾਂ ਕਿਤੇ ਵੈਸੇ ਉਹਨਾਂ ਦਾ ਦਿਲ ਕਰਿਆ ਵੀ ਪੰਜ ਸੱਤ ਦਿਨ ਕਿਤੇ ਜਾਣਾ, ਹਮੇਸ਼ਾ ਆਪਦੀ ਤੂੰਬੀ ਨਾਲ ਰੱਖਦੇ। ਉਹਨਾਂ ਦੀ ਤੂੰਬੀ ਵਿਰਾਸਤ ਹੈ, ਜੋ ਕਿ ਉਹਨਾਂ ਦੀ ਸ਼ਾਨ ਵੀ ਉਹੀ ਹੈ।
ਹਾਂ,
ਅਤੇ ਇਹ ਸ਼ਾਨ ਉਹਨਾਂ ਨੂੰ ਸ਼੍ਰੀ ਲਾਲ ਚੰਦ ਯਮਲਾ ਜੱਟ ਜੀ ਨਾਲ ਉਹਨਾਂ ਨੇ ਆਪਣੀ ਸ਼ਾਗਿਰਦੀ ਕੀਤੀ ਹੈ ਅਤੇ ਉਹ ਵੀ ਤੂੰਬੀ ਦੇ ਬਾਦਸ਼ਾਹ ਰਹੇ ਨੇ। ਅਤੇ ਉਹ ਸੇਮ ਹੈ ਕਿ ਅਸੀਂ ਇਹ ਸਮਝਦੇ ਹਾਂ ਕਿ ਉਹਨਾਂ ਦੀ ਬਦੌਲਤ, ਲਾਲ ਚੰਦ ਯਮਲਾ ਜੱਟ ਜੀ ਦੀ ਬਦੌਲਤ ਕਹਿ ਲਓ ਜਾਂ ਇਹਨਾਂ ਦੇ ਆਪਣੇ ਆਵਾਜ਼ ਦਾ ਜਾਦੂ ਕਹਿ ਲਓ, ਸਾਰਾ ਕੁਛ ਕੁੱਲ ਮਿਲਾ ਕੇ ਹੈ ਸਾਡੀ ਇੱਕ ਛੋਟਾ ਜਿਹਾ ਕੱਦੂ ਦੇ ਵਿੱਚ ਬਣਾਈ ਗਈ ਤੂੰਬੀ ਹੈ, ਉਸ ਤੂੰਬੀ ਦੀ ਬਦੌਲਤ ਹੈ ਅਤੇ ਉਹ ਤੂੰਬੀ ਹੀ ਸਾਰਾ ਕੁਛ ਹੈ। ਜੇ ਅੱਜ ਕਰਤਾਰ ਰਮਲਾ ਤਾਂ ਵੀ ਤੂੰਬੀ ਦੇ ਨਾਮ ਤੋਂ ਜਾਣਿਆ ਜਾਂਦਾ, ਕਿਉਂਕਿ ਤੂੰਬੀ ਉਹ ਇੰਨੀ ਕੁ ਵਧੀਆ ਵਜਾਉਂਦੇ ਸੀ ਅਤੇ ਤੂੰਬੀ ਦੀ ਕਲਾ ਉਹਨਾਂ ਕੋਲੇ ਬਹੁਤ ਜ਼ਿਆਦਾ ਸੀ, ਜਿਹਦੇ ਵਿੱਚੋਂ ਬਹੁਤ ਸਾਰੀਆਂ ਤੂੰਬੀਆਂ ਅੱਜ ਸਾਡੇ ਨਾਲ ਹੀ ਨੇ। ਸੁਖਵੰਤ ਸੁੱਖਾ ਜੀ, ਇਹਨਾਂ ਨੇ ਬਹੁਤ ਸਾਰੀਆਂ ਤੂੰਬੀਆਂ ਉਹਨਾਂ ਨੂੰ ਬਣਾ ਬਣਾ ਕੇ ਦਿੱਤੀਆਂ ਅਤੇ ਇਹਨਾਂ ਨੇ ਬਹੁਤ ਸਾਰੀਆਂ ਤੂੰਬੀਆਂ ਬਣਾਈਆਂ ਹੀ ਨਹੀਂ, ਬਲਕਿ ਕਿਆ ਆਵਾਜ਼ ਬਣਾਈ ਉਹਨਾਂ ਤੂੰਬੀਆਂ ਦੀ, ਵਿਦੇਸ਼ਾਂ ਤੱਕ ਉਹ ਤੂੰਬੀ ਗੂੰਜਦੀ ਹੈ।
ਵਿਦੇਸ਼ਾਂ ਤੱਕ ਬੈਠੇ ਆ
ਅਤੇ ਮੇਰੇ ਬਾਪ ਦੀ, ਮੇਰੇ ਪਿਓ ਦੀ, ਮੇਰੇ ਫਾਦਰ ਦੀ, ਮੇਰੇ ਲਈ ਮੇਰੇ ਖੁਦਾ ਦੀ ਆਵਾਜ਼ ਅੱਜ ਦੁਨੀਆ ਦੇ ਵਿੱਚ ਫੈਲ।
ਆਓ ਮਿਲਾਉਂਦੇ ਹਾਂ ਉਹਨਾਂ ਦੇ ਕਰਤਾਰ ਰਮਲਾ ਜੀ ਦੇ ਵੱਡੇ ਵੱਡੀ ਬੇਟੀ ਮੈਂਡੀ ਜੀ ਨਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਐਚ ਪੀ ਐਸ ਰੈਕਟਸ ਦਾ ਧੰਨਵਾਦ ਕਰਦੀ ਹਾਂ, ਉਹਨਾਂ ਦੀ ਪੂਰੀ ਟੀਮ ਦਾ, ਕਿ ਤੁਸੀਂ ਸਾਡੇ ਪੂਰੇ ਪਰਿਵਾਰ ਨੂੰ ਲੋਕਾਂ ਦੇ ਰੂਬਰੂ ਕਰਾ ਰਹੇ ਹੋ ਕਿ ਅਸੀਂ ਕਰਤਾਰ ਸਿੰਘ ਰਮਲਾ ਜੀ ਦੀ ਫੈਮਿਲੀ ਚੋਂ ਹਾਂ ਤੇ it's a proud moment for us.
ਤੇ ਤੁਸੀਂ ਰਮਲਾ ਜੀ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਫਾਦਰ ਹੈ, ਅਸੀਂ ਬਲੈਸਡ ਡਾਟਰਸ ਹਾਂ, ਬਲੈਸਡ sons ਨੇ ਮੇਰੇ ਬ੍ਰਦਰ, ਕਿ ਅਸੀਂ ਉਹਨਾਂ ਦੇ ਬੱਚੇ ਹਾਂ। ਬਹੁਤ ਨਾਮਚੀਨ ਆਰਟਿਸਟ ਨੇ, ਉਹਨਾਂ ਨੂੰ ਦੁਨੀਆ ਬਹੁਤ ਪਿਆਰ ਕਰਦੀ ਹੈ। ਉਹਨਾਂ ਦਾ ਨਾਮ ਇੰਨਾ ਵੱਡਾ ਕਿ ਅਸੀਂ ਚਾਹ ਕੇ ਵੀ ਸਾਡੀ ਔਕਾਤ ਜਾਂ ਹੈਸੀਅਤ ਨਹੀਂ ਅਸੀਂ ਉਹਨਾਂ ਵਰਗਾ ਕੋਈ ਮੁਕਾਮ ਕਦੇ ਹਾਸਿਲ ਕਰਾਂਗੇ। ਮੇਰੇ ਪੇਰੈਂਟਸ, ਮੰਮਾ ਵੀ, ਮੇਰੇ ਪਾਪਾ ਦੋਨੋਂ ਲੈਜੈਂਡ ਸਿੰਗਰਸ ਨੇ ਤੇ ਅਸੀਂ ਬਸ ਇਹੀ ਕਹਿਣਾ ਚਾਹਾਂਗੇ ਕਿ ਅਸੀਂ ਪ੍ਰਾਊਡ ਡਾਟਰਸ ਹਾਂ, ਮੇਰੇ ਬ੍ਰਦਰ ਪ੍ਰਾਊਡ sons ਨੇ ਕਿ ਅਸੀਂ ਉਹਨਾਂ ਦੀ ਸੰਤਾਨ ਹਾਂ। ਅਸੀਂ ਬਹੁਤ ਲੱਕੀ ਫੀਲ ਕਰਦੇ ਹਾਂ ਜੀ ਆਪਣੇ ਆਪ। ਇਹ ਮੈਂ ਆਪਣੇ ਫਾਦਰ ਬਾਰੇ ਕਹਿਣਾ ਚਾਹੂੰਗੀ।
ਤੇ ਸਰ ਰਮਲਾ ਜੀ ਦੇ ਸ਼ਾਗਿਰਦ, ਤੁਸੀਂ ਕਦੋਂ ਤੋਂ ਰਮਲਾ ਜੀ ਨਾਲ ਰਹੇ?
ਸ਼ਾਗਿਰਦ।
ਮੈਂ ਤਾਂ ਉੱਨੀ ਸੌ ਛਿਹੱਤਰ ਸੰਨ ਪਝੱਤਰ ਚ ਮੈਂ ਲੁਧਿਆਣੇ ਆਇਆ।
ਅੱਛਾ, ਅਖੀਰ ਤੱਕ ਤੁਸੀਂ ਉਹਨਾਂ ਨਾਲ ਹੀ?
ਹਾਂਜੀ, ਪੰਜ ਸਾਲ ਛੇ ਸਾਲ ਮੈਂ ਪਚਾਸੀ ਬਿਆਸੀ ਉਹਨਾਂ ਦੇ ਫਾਦਰ ਫਾਦਰ ਦੀ ਜੋ ਡੈਥ ਹੋਈ ਆ, ਉਹ ਕੇਸ ਮੈਂ ਲੜਿਆ, ਜ਼ਮੀਨ ਦਾ ਕੇਸ ਮੈਂ ਲੜਿਆ, ਉਹ ਹਾਸਲ ਵੀ ਮੈਂ ਕਰਕੇ ਦਿੱਤਾ ਸੀ।
ਥੋੜਾ ਨੇੜੇ ਹੋ। ਮੂੰਹ ਇੱਧਰ ਰੱਖਣਾ। ਹਾਂ, ਇੱਦਾਂ
ਇਹ ਬੱਚੇ ਛੋਟੇ ਛੋਟੇ ਸੀਗੇ।
ਅੱਛਾ
ਜਦੋਂ ਮੈਂ ਕਲਾਕਾਰ ਨਾਲ ਬਾਹਰ ਜਾਣ ਲੱਗ ਗਿਆ, ਗੁਰਚਰਨ ਕੋਹਲੀ ਨਾਲ, ਮੁਹੰਮਦ ਸਦੀਕ ਨਾਲ, ਸਰਤਾਜ ਅਖਤਰ ਨਾਲ, ਸਰਦਾਰ ਨਾਲ, ਜਿੰਨੇ ਵੀ ਪੰਜਾਬ ਦੇ ਸਿਰਮੌਰ ਗਾਇਕ ਹੋਏ, ਮੈਂ ਉਹਨਾਂ ਨਾਲ ਕੰਮ ਕੀਤਾ, ਹੁਣ ਵੀ ਕਰਦਾ ਜਾਂਦੇ ਹਾਂ।
ਫੇਸ ਇੱਧਰ ਰੱਖ ਬੁੱਟੇ।
ਜਿੰਨੀਆਂ ਤੂੰਬੀਆਂ ਬਣਾਈਆਂ, ਮੇਰੀਆਂ ਤੂੰਬੀਆਂ ਹ- ਪੂਜਾ ਸਾਹਿਬ ਕੋਲੇ ਵੀ ਪਈਆਂ। ਸਭ ਤੋਂ ਪਹਿਲੀ ਤੂੰਬੀ ਬਾਪੂ ਦਾ ਖੁੰਡਾ, ਉਹ ਤੋਂ ਬਾਅਦ ਅੱਜ ਤੱਕ ਮੇਰੀਆਂ ਤੂੰਬੀਆਂ ਤੇ ਰਮਲਾ ਸਾਹਿਬ ਨੇ ਗਾਇਆ, ਮੇਰੇ ਹੱਥਾਂ ਦੀਆਂ ਬਣੀਆਂ।
ਅੱਛਾ। ਤੇ ਇਨ ਤੁੰਬੀਆਂ ਗਾਉਣ ਤੋਂ ਇਲਾਵਾ ਉਸ ਤੋਂ ਇਲਾਵਾ ਤੁਸੀਂ ਗਾਉਂਦੇ ਵੀ ਹੋ ਜਾਂ
ਹਾਂਜੀ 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 ਮੈਂ ਸੰਨ ਪਚਾਸੀ ਤੋਂ ਗੁਰਚਰਨ ਕੋਹਲੀ ਨਾਲ ਗਾਇਆ, ਇਕਾਨਵੇਂ ਤੋਂ ਲਾ ਕੇ ਤਿਰਾਸੀ ਤੱਕ ਮੁਹੰਮਦ ਸਦੀਕ ਨਾਲ ਗਾਇਆ, ਸਰਦਾਰ ਸਿੰਘ ਨਾਲ ਗਾਉਂਦਾ ਰਿਹਾ, ਹਾਤਮ ਬਖਤੜੀ ਨਾਲ ਪੱਚੀ ਛੱਬੀ ਸਾਲ ਮੈਂ ਉਹਦੇ ਨਾਲ ਕੰਮ ਕੀਤਾ।
ਸਰ, ਮਾਈਕ ਐ ਨੂੰ ਰੱਖੋ, ਇਹਦਾ ਫੇਸ ਟੇਢਾ ਟੇਢਾ।
ਹੁਣ ਤੱਕ ਸੰਨ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਸਤਾਨਵੇਂ ਤੋਂ ਮੈਂ ਆ ਇਕੱਲਾ ਆਪਦੀ ਪ੍ਰੋਗਰਾਮ ਕਰ ਰਿਹਾ, ਹੁਣ ਤੱਕ ਇਕੱਲੇ ਕਰ ਰਹੇ ਆ। ਮੇਰੇ ਨਾਲ ਉਹਨਾਂ ਦਾ ਢਿੱਡੋਂ ਪਿਆਰ, ਅੰਦਰੋਂ ਪਿਆਰ ਸੀਗਾ, ਗੁੱਸੇ ਗਿਲੇ ਵੀ ਸੀਗੇ ਆਪ 'ਚ ਤੇ, ਲੇਕਿਨ ਉਹ ਨੇਕ ਇਨਸਾਨ ਸੀਗੇ।
ਉਹ ਤਾਂ ਮੈਂ ਬੱਚਾ ਹੋਣ ਵਾਲੇ।
ਆਪਣੇ ਅੰਦਰ ਉਹ ਭਾਵਨਾ ਮਾੜੀ ਨਹੀਂ ਸੀ ਰੱਖਦੇ, ਹਰ ਬੰਦੇ ਦੀ ਸਹਾਇਤਾ ਕਰਦੇ ਸੀ, ਹਰ ਬੰਦੇ ਨੂੰ ਆਪਣੇ ਨਾਲ ਜੋੜ ਕੇ ਰੱਖਦੇ ਸੀਗੇ।
ਕੋਈ ਗੱਲ
ਇਹ ਇਸ ਕਰਕੇ ਉਹ ਕਿਸੇ ਗੱਲੋਂ ਵੀ ਮਾੜੇ ਨਹੀਂ ਸੀਗੇ। ਜਿਹੜੀ ਵੀ ਕੁੜੀ ਨਾਲ ਗਾਇਆ, ਉਹਨੇ ਉਹਨੂੰ ਸਭ ਕੁਝ ਬਣਾ ਕੇ ਦਿੱਤਾ।
ਨਹੀਂ, ਉਹ ਉਧਰ ਨੂੰ ਲੱਗੀ ਜਾਂਦੇ ਆ।
ਬਹੁਤ ਵਧੀਆ, ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ, ਪੁਰਾਣੇ ਬੰਦਿਆਂ ਨਾਲ ਮਿਲ ਕੇ ਵੈਸੇ ਖੁਸ਼ੀ ਹੋ ਜਾਂਦੀ ਹੈ। ਇਹ ਸਨ ਕਰਤਾਰ ਰਮਲਾ ਜੀ ਦੇ ਪਰਿਵਾਰ ਜੋ ਅਚਾਨਕ ਸਾਨੂੰ ਰਸਤੇ ਦੇ ਵਿੱਚ ਮਿਲ ਗਏ ਤੇ ਇਸ ਤੋਂ ਅੱਗੇ ਕਿਸੇ ਹੋਰ ਆਰਟਿਸਟ ਨੂੰ ਮਿਲਾਵਾਂਗੇ। ਸਤਿ ਸ਼੍ਰੀ ਅਕਾਲ।
ਉਹਨਾਂ ਨੂੰ।
ਬਹੁਤ।